ਪਰ ਅਸੀਂ ਇੱਕੋ ਹੀ ਮੋਟੋ ਲੈ ਕੇ ਚੱਲੇ ਹਾਂ ਕਿ ਅਸੀਂ ਕੁਆਲਿਟੀ ਨਾਲ ਕਦੇ ਵੀ ਕੰਪਰੋਮਾਈਜ਼ ਨਹੀਂ ਕਰਾਂਗੇ।
ਠੀਕ ਹੈ ਜੀ।
ਪੈਸੇ ਸਾਨੂੰ ਵੱਧ ਬਚਣ, ਘੱਟ ਬਚਣ, ਨਾ ਬਚਣ, ਇਹ ਮੈਟਰ ਨਹੀਂ ਕਰਦਾ ਜੀ। ਜੋ ਅਸੀਂ ਕਮਿਟ ਕਰ ਲਿਆ ਪਾਰਟੀ ਨਾਲ, ਅਸੀਂ ਉਦੋਂ ਦੀ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਕਿਸੇ ਦੇ ਕੋਈ ਬੱਚਾ ਜਨਮ ਲੈਂਦਾ ਨਾ, ਮਾਂ ਬਾਪ ਉਦੋਂ ਤੋਂ ਹੀ ਉਹਦੀਆਂ ਤਿਆਰੀਆਂ ਵਿਆਹ ਦੀਆਂ ਸ਼ੁਰੂ ਕਰਨ ਲੱਗ ਜਾਂਦਾ ਤੇ ਬੁਣਤ ਬਣਾਉਣ ਲੱਗ ਜਾਂਦਾ ਵੀ ਆਪਾਂ ਐਂ ਕਰਾਂਗੇ, ਐਂ ਕਰਾਂਗੇ।
ਹਾਂਜੀ, ਹਾਂਜੀ ਹਾਂਜੀ।
ਸੋ ਜਿਹੜਾ ਅੱਜ ਦਾ ਦਿਨ ਹੁੰਦਾ ਇਹ ਫਿਰ ਸਾਰੀ ਜ਼ਿੰਮੇਵਾਰੀ ਸਾਡੀ ਹੁੰਦੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਅੱਜ ਦਾ ਦਿਨ ਹੈ, ਅਗਲੇ ਦੇ ਵਿਆਹ ਦਾ ਫੰਕਸ਼ਨ ਹੈ, ਕੋਈ ਵੀ ਫੰਕਸ਼ਨ ਹੈ, ਉਹ ਯਾਦਗਾਰ ਬਣ ਜੇ ਉਹਦੀ।
ਹਾਂਜੀ, ਯਾਦਗਾਰ ਬਣ ਜਾਏ।
ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ 4 ਘੰਟਿਆਂ ਦੇ ਵਿੱਚ ਅਗਲੇ ਦੀਆਂ ਸਾਰੀਆਂ ਖੁਆਇਸ਼ਾਂ ਆਪਾਂ ਨੇ ਪੂਰੀਆਂ ਕਰਨੀਆਂ ਹੁੰਦੀਆਂ ਨੇ ਜੀ, ਤਾਂ ਕਿ ਇੱਕ ਯਾਦਗਾਰ ਬਣ ਸਕੇ।
ਹਾਂਜੀ, ਯਾਦਗਾਰ ਬਣ ਸਕੇ।
ਕਿਉਂਕਿ ਪੈਸੇ ਤਾਂ ਇੱਕ ਪਾਸੇ ਰਹਿ ਗਏ ਜੀ, ਇਹ ਦਿਨ ਨੇ ਨਹੀਂ ਮੁੜ ਕੇ ਅਗਲੇ ਦੀ ਜ਼ਿੰਦਗੀ 'ਚ ਆਉਣਾ।
ਹਾਂਜੀ, ਠੀਕ ਹੈ ਜੀ।
ਆਪਣਾ ਮੈਨੂ 300 ਤੋਂ ਸ਼ੁਰੂ ਹੋ ਜਾਂਦਾ, 300 ਰੁਪਏ ਪਰ ਹੈੱਡ ਤੋਂ ਸ਼ੁਰੂ ਹੋ ਜਾਂਦਾ, ਉੱਪਰ ਨੂੰ ਇਹਦੀ ਕੋਈ ਲਿਮਟ ਨਹੀਂ।
300 ਤੋਂ ਜੀ। ਕੋਈ ਲਿਮਟ। ਠੀਕ ਹੈ ਜੀ।
ਲੱਖਪਤੀ ਵੀ ਨੇ ਇੱਥੇ, ਇਹਦੇ ਕਰੋੜਪਤੀ ਵੀ ਨੇ। ਸੋ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਪਊਗਾ।
ਠੀਕ ਹੈ ਜੀ।
ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਹਰੇਕ ਨੂੰ ਸੈਟੀਸਫਾਈ ਕਰੀਏ, ਚਾਹੇ ਕਿਸੇ ਦਾ ਬਜਟ ਵੱਧ ਹੈ, ਘੱਟ ਹੈ, ਮੈਨੂ ਛੋਟਾ ਹੈ, ਵੱਡਾ ਹੈ, ਇਹ ਸਾਨੂੰ ਕੋਈ ਮੈਟਰ ਨਹੀਂ ਕਰਦਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਖੈਰ ਅੱਜ ਤੱਕ ਨਹੀਂ ਕੋਈ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੇ ਭਰਾਵਾਂ ਦੀਆਂ ਦੁਆਵਾਂ ਨਾਲ ਇਹੋ ਜਿਹੀ ਕੋਈ ਨੌਬਤ ਆਈ ਵੀ ਪਾਰਟੀ ਖੁਸ਼ ਨਾ ਹੋ ਕੇ ਗਈ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਖੁਸ਼ੀ ਦਾ ਕਿੱਥੋਂ ਪਤਾ ਲੱਗਦਾ ਜੀ? ਇੱਕ ਦਿਨ ਸਾਨੂੰ ਅਗਲੇ ਨੇ ਬੁੱਕ ਕਰ ਲਿਆ, ਉਦੋਂ ਉਸ ਦਿਨ ਤਾਂ ਅਗਲੇ ਨੇ ਨਿਭਾ ਹੀ ਲੈਣਾ।
ਨਿਭਾ ਹੀ ਲੈਣਾ ਜੀ।
ਪਰ ਪਤਾ ਕਦੋਂ ਲੱਗਦਾ ਵੀ ਤੁਸੀਂ ਕਿੰਨੇ ਕੁ ਸਕਸੈਸ ਹੋ? ਜਦੋਂ ਪ੍ਰੋਗਰਾਮ ਰਿਪੀਟ ਹੁੰਦਾ।
ਦੁਬਾਰੇ ਆਉਂਦਾ ਹਨਾ ਜੀ ਆਪਣੇ ਕੋਲ।
ਜਿਹੜੇ ਪਰਿਵਾਰ ਦਾ ਅੱਜ ਆਪਾਂ ਪ੍ਰੋਗਰਾਮ ਕਰ ਰਹੇ, ਇਹਨਾਂ ਦਾ ਤੀਜਾ ਪ੍ਰੋਗਰਾਮ ਹੈ।
ਠੀਕ। ਲੈ ਵੀ ਮਿੱਤਰੋ, ਅੱਜ ਨਾ ਅਸੀਂ ਇੱਕ ਵਿਆਹ ਦੇ ਵਿੱਚ ਆਏ ਹੋਏ ਆਂਗੇ। ਤੁਸੀਂ ਵੀ ਬਈ ਬਹੁਤ ਸਾਰੇ ਵਿਆਹਾਂ 'ਚ ਗਏ ਹੋਵੋਗੇ ਤੇ ਕਰੇ ਹੋਣਗੇ ਹਨਾ। ਕਦੇ ਜੇ ਐਂ ਜੇ ਤਾਂ ਨਹੀਂ ਹੋਇਆ ਯਾਰ ਵੀ ਯਾਰ ਵਿਆਹ ਤਾਂ ਹੋ ਗਿਆ ਪਰ ਸਵਾਦ ਜਿਹਾ ਨਹੀਂ ਆਇਆ ਹੈਗਾ। ਉਹ ਤਾਂ ਨਹੀਂ ਆਉਂਦਾ ਹੈਗਾ ਕਿਉਂਕਿ ਬਈ ਖਾਣਾ ਪੀਣਾ, ਪ੍ਰਬੰਧ ਵਗੈਰਾ ਤੇ ਡੈਕੋਰੇਸ਼ਨ ਵਗੈਰਾ ਕਈ ਵਾਰ ਆਪਾਂ ਨੂੰ ਪਸੰਦ ਨਹੀਂ ਆਉਂਦੀ ਹੈਗੀ ਹਨਾ। ਪਰ ਬਈ ਅੱਜ ਆਪਾਂ ਸਾਡੇ ਇਲਾਕੇ ਦੀ ਮੰਨੀ ਪਰਮੰਨੀ ਕੈਟਰਿੰਗ ਦੇ ਕੋਲੇ ਆਏ ਹੋਏ ਆਂਗੇ, ਯਾਨੀ ਕਿ sardar ji catering ਦੇ ਕੋਲੇ, ਜਿਹੜੇ ਬਈ ਇੱਕ ਨੰਬਰ ਦਾ ਕੰਮ ਕਰਦੇ ਨੇ ਨਾ। ਤੁਹਾਨੂੰ ਬਈ ਕੋਈ ਲਾਂਭਾ ਨਹੀਂ ਆਊਗਾ ਤੇ ਕੋਈ ਵੀ ਪ੍ਰਬੰਧਾਂ ਦੇ ਵਿੱਚ, ਖਾਣੇ ਪੀਣੇ ਦੇ ਵਿੱਚ ਕਿਤੇ ਵੀ ਕੋਈ ਘਾਟ ਨਹੀਂ ਹੋਊਗੀ ਨਾ। ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰਾਂਗੇ ਆਪਾਂ ਸਰਦਾਰ ਜੀ ਕੈਟਰਿੰਗ ਵਾਲਿਆਂ ਦੇ ਨਾਲ ਵੀ ਤੁਸੀਂ ਕਰਦੇ ਕਿਵੇਂ ਹੋਗੇ, ਖਰਚਾ ਕਿੰਨਾ ਕੁ ਨਾ ਤੇ ਕਿਵੇਂ ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ, ਸਾਰੀ ਗੱਲਬਾਤ ਕਰਾਂਗੇ। ਆਜੋ ਬਾਈ, ਤੁਹਾਨੂੰ ਮਿਲਾਉਣਾ ਹੈਗੇ ਸਰਦਾਰ ਜੀ ਕੈਟਰਿੰਗ ਵਾਲਿਆਂ ਦੇ ਨਾਲ। ਆਜੋ ਆਓ ਜੀ ਬਾਈ ਜੀ, ਆਪਾਂ ਗੱਲਬਾਤ ਕਰ ਦਾਂਗੇ। ਆਪਣੇ ਨਾਲ ਹੈਗੇ ਨੇ ਜੀ ਸਰਦਾਰ ਜੀ ਕੈਟਰਿੰਗ ਦੇ ਓਨਰ। ਮੈਂ ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੀ ਕਿਵੇਂ, ਠੀਕ ਠਾਕ ਹੋ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਬਾਈ ਜੀ, ਨਾਮ ਕਿੱਥੋਂ ਆਇਆ ਜੀ ਕੈਟਰਿੰਗ ਦਾ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤਰਸੇਮ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ ਜੀ।
ਹਾਂਜੀ, ਧੰਨਵਾਦ ਜੀ।
ਨਾਮ ਤਾਂ ਦੇਖੋ, ਜਦੋਂ ਆਪਾਂ ਪੰਜਾਬ 'ਚ ਰਹਿੰਦੇ ਹਾਂ ਤੇ ਸਰਦਾਰ ਹਾਂ, ਸਰਦਾਰੀ ਸਰੂਪ ਹੈ, ਤਾਂ ਓਬਵੀਅਸਲੀ ਨਾਮ ਇਹੀ ਹੋਣਾ ਚਾਹੀਦਾ ਸੀ।
ਹਾਂਜੀ
ਤੇ ਬਾਕੀ ਤੁਸੀਂ ਦੱਸੋ ਵੀ ਇਹ ਕਿੰਨਾ ਕੁ ਨਾਮ ਢੁਕਦਾ, ਸਹੀ ਵੀ ਹੈ ਜਾਂ ਨਹੀਂ?
ਹਾਂਜੀ, ਹਾਂਜੀ, ਬਹੁਤ ਸਹੀ ਹੈ ਜੀ।
ਤਾਂ ਅਸੀਂ ਆਪਣੀ ਅਕਲ ਮੁਤਾਬਕ ਸਾਨੂੰ ਲੱਗਿਆ ਵੀ ਸਰਦਾਰ ਜੀ ਹੀ ਫਬਦੀ ਹੈ ਜੀ।
ਠੀਕ ਹੈ ਜੀ। ਕੰਮ ਕੀ ਹੈ ਪ੍ਰਧਾਨ ਜੀ ਆਪਣਾ ਜੀ ਮੇਨ?
ਆਪਣਾ ਕੰਮ ਹੈ ਜੀ ਕੈਟਰਿੰਗ ਦਾ।
ਹਾਂਜੀ
ਆਪਾਂ ਕਿਸੇ ਵੀ ਕਿਸਮ ਦਾ ਕੋਈ ਫੰਕਸ਼ਨ ਹੋਵੇ, ਵਿਆਹ ਸ਼ਾਦੀ, ਕੋਈ ਭੋਗ ਵਗੈਰਾ ਜਾਂ ਕਿਸੇ ਦੀ ਕੋਈ ਬਰਥਡੇ ਪਾਰਟੀ, ਰਿਟਾਇਰਮੈਂਟ, ਉੱਥੇ ਆਪਾਂ ਸਾਰਾ ਖਾਣ ਪੀਣ ਦਾ ਅਰੇਂਜਮੈਂਟ ਕਰਦੇ ਹਾਂ ਜੀ।
ਹਾਂਜੀ, ਠੀਕ ਹੈ ਜੀ।
ਚਾਹੇ ਕੋਈ ਬੰਦਾ ਮਤਲਬ ਵਿਦ food ਕਰ ਲੇ, ਚਾਹੇ ਕੋਈ ਬੰਦਾ ਸਰਵਿਸ ਲੈ ਲੇ, ਜਿਵੇਂ ਵੀ ਕਿਸੇ ਦੀ ਰਿਕੁਆਇਰਮੈਂਟ ਹੈ, ਉੱਦਾਂ ਹੀ ਕੰਮ ਕਰਦਾ।
ਹਾਂਜੀ, ਠੀਕ ਹੈ ਜੀ, ਉੱਦਾਂ ਹੀ ਕੰਮ ਕਰ ਲੈਂਦੇ ਆ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਪ੍ਰਧਾਨ ਜੀ ਆਪਾਂ ਨੂੰ ਇਹ ਕੰਮ ਦੇ ਵਿੱਚ ਜੀ?
ਆਪਾਂ ਨੂੰ ਤਕਰੀਬਨ 3 ਸਾਲ ਹੋ ਗਏ ਜੀ ਇਸ ਫੀਲਡ ਦੇ ਵਿੱਚ।
ਠੀਕ ਹੈ ਜੀ।
ਪਹਿਲਾਂ ਮੇਰੇ ਵੀਰ ਜੀ ਨਾਲ ਮੈਂ ਬੈਠੇ ਨੇ, ਰਿਟਾਇਰ ਲੈਕਚਰਾਰ ਨੇ ਜੀ।
ਹਾਂਜੀ।
ਇਹਨਾਂ ਦਾ ਬੜਾ ਮਤਲਬ ਐਕਸਪੀਰੀਅੰਸ ਹੈ, ਕਿਉਂਕਿ ਜੁਆਇੰਟ ਫੈਮਿਲੀ ਸੀ, ਸਾਰੇ ਜਿਹੜੇ ਘਰ ਦੇ ਕਾਰਜ ਇਹਨਾਂ ਨੇ ਕੀਤੇ ਤੇ ਉਹਦੇ ਚੋਂ ਹੀ ਇਹ ਸਾਡੀ Catering ਨਿਕਲੇ।
ਹਾਂਜੀ, ਠੀਕ ਹੈ ਜੀ।
ਫਿਰ ਸੋਚਿਆ ਵੀ ਕਿਉਂ ਨਾ ਬਾਈ ਪ੍ਰੋਫੈਸ਼ਨ ਅਪਣਾ ਲਈਏ, ਕਿਉਂਕਿ ਉਧਰੋਂ ਰਿਟਾਇਰ ਹੋ ਗਏ, ਹੁਣੇ ਵਿਹਲੇ ਸੀਗੇ, ਤਾਂ ਵਿਹਲਾ ਸਮਾਂ ਕਿਸੇ ਕੰਮ ਦੇ ਵਿੱਚ, ਵਧੀਆ ਕੰਮ 'ਚ ਸਪੈਂਡ ਕਰੀਏ ਤਾਂ ਆਪਣੇ ਏਰੀਏ ਨੂੰ ਵਧੀਆ ਸਰਵਿਸ ਦੇਈਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਹੈ, ਸਹੀ ਗੱਲ ਹੈ ਜੀ। ਹੋਰਾਂ ਤੇ ਆਪਣੇ ਦੇ ਵਿੱਚ ਕੀ ਅੰਤਰ ਹੋਊਗਾ ਜੀ? ਹੈਗਾ ਵੀ ਹੈ।
ਦੇਖੋ ਜੀ, ਹੋਰਾਂ ਤੇ ਸਾਡੇ ਦੇ ਵਿੱਚ ਜਿਹੜੇ ਅੰਤਰ ਦੀ ਗੱਲ ਕਰਦੇ ਹੋ, ਇਹ ਤਾਂ ਜੱਜ ਕਰਨਾ ਲੋਕਾਂ ਨੇ, ਕਿਉਂਕਿ ਆਪਦੇ ਕੰਮ ਨੂੰ ਤਾਂ ਹਰੇਕ ਵਧੀਆ ਕਹਿੰਦਾ, ਪਰ ਅਸੀਂ ਇੱਕੋ ਹੀ ਮੋਟੋ ਲੈ ਕੇ ਚੱਲੇ ਹਾਂ ਕਿ ਅਸੀਂ ਕੁਆਲਿਟੀ ਨਾਲ ਕਦੇ ਵੀ ਕੰਪਰੋਮਾਈਜ਼ ਨਹੀਂ ਕਰਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਪੈਸੇ ਸਾਨੂੰ ਵੱਧ ਬਚਣ, ਘੱਟ ਬਚਣ, ਨਾ ਬਚਣ, ਇਹ ਮੈਟਰ ਨਹੀਂ ਕਰਦਾ ਜੀ।
ਹਾਂਜੀ।
ਜੋ ਅਸੀਂ ਕਮਿਟ ਕਰ ਲਿਆ ਪਾਰਟੀ ਨਾਲ, ਅਸੀਂ ਉਦੋਂ ਦੀ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਠੀਕ ਹੈ।
ਕੁਆਲਿਟੀ ਨਾਲ ਕਦੇ ਵੀ ਸਮਝੌਤਾ ਨਹੀਂ ਹੋਊਗਾ ਜੀ।
ਠੀਕ ਹੈ ਜੀ, ਕੁਆਲਿਟੀ ਚੰਗੀ ਹੁੰਦੀ ਹੈ ਜਾਣੀ ਕਿ ਜੇ।
ਕੁਆਲਿਟੀ ਆਪਾਂ 100% ਦੇਵਾਂਗੇ।
ਸਹੀ ਗੱਲ ਹੈ ਜੀ। ਖਰਚਾ ਆਪਾਂ ਕਰਦੇ ਆ ਹਨਾ ਜੀ ਵਿਆਹ ਦੇ ਉੱਪਰ ਜੀ, ਹਨਾ ਜੀ, ਉਹਦਾ ਸਵਾਦ ਆਉਣਾ ਚਾਹੀਦਾ ਜਿਹੜੀ ਮੇਨ ਗੱਲ ਹੁੰਦੀ ਹੈ ਜੀ।
ਬਿਲਕੁਲ ਤਰਸੇਮ ਜੀ, ਤੁਸੀਂ ਬਹੁਤ ਵਧੀਆ ਗੱਲ ਕਰੀ ਹੈ।
ਹਾਂਜੀ।
ਖਰਚਾ ਤਾਂ ਇੱਕ ਵੱਖਰੀ ਗੱਲ ਹੈ।
ਹਾਂਜੀ।
ਜਦੋਂ ਕਿਸੇ ਦੇ ਕੋਈ ਬੱਚਾ ਜਨਮ ਲੈਂਦਾ ਨਾ, ਮਾਂ-ਬਾਪ ਉਦੋਂ ਤੋਂ ਹੀ ਉਹਦੀਆਂ ਤਿਆਰੀਆਂ ਵਿਆਹ ਦੀਆਂ ਸ਼ੁਰੂ ਕਰਨ ਲੱਗ ਜਾਂਦਾ ਤੇ ਬੁਣਤ ਬਣਾਉਣ ਲੱਗ ਜਾਂਦਾ ਵੀ ਆਪਾਂ ਐਂ ਕਰਾਂਗੇ, ਐਂ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ।
ਸੋ ਜਿਹੜਾ ਅੱਜ ਦਾ ਦਿਨ ਹੁੰਦਾ ਹੈ, ਫਿਰ ਸਾਰੀ ਜ਼ਿੰਮੇਵਾਰੀ ਸਾਡੀ ਹੁੰਦੀ ਹੈ, ਕਿਉਂਕਿ ਕਿਸੇ ਦੇ ਸੁਪਨਿਆਂ ਨੂੰ ਕ੍ਰੀਏਸ਼ਨ ਹੈ ਜਿਹੜੀ ਉਹਦੇ ਮਨ ਦੇ ਵਿੱਚ, ਉਹਨੂੰ ਇੱਥੇ ਸਾਕਾਰ ਕਰਨਾ ਫਿਰ ਉਹ ਸਾਡੇ ਹੱਥ ਹੈ।
ਠੀਕ ਹੈ ਜੀ। ਹਾਂਜੀ। ਸਹੀ ਗੱਲ ਹੈ ਜੀ।
ਠੀਕ ਹੈ ਜੀ। ਤਾਂ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਜਿਹੜਾ ਅੱਜ ਦਾ ਦਿਨ ਹੈ, ਅਗਲੇ ਦੇ ਵਿਆਹ ਦਾ ਫੰਕਸ਼ਨ ਹੈ, ਕੋਈ ਵੀ ਫੰਕਸ਼ਨ ਹੈ, ਉਹ ਯਾਦਗਾਰ ਬਣ ਜੇ ਉਹਦੀ, ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈ।
ਹਾਂਜੀ। ਯਾਦਗਾਰ ਬਣ ਜਾਏ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਮੈਨੂੰ ਲੱਗਦਾ ਵੀ ਆਪਣੇ ਕੋਲ ਘੰਟੇ ਹੁੰਦੇ ਨੇ ਸਾਰੇ 3 ਤੋਂ 4 ਘੰਟੇ ਮਸਾਂ, ਹਨਾ ਜੀ।
ਬਿਲਕੁਲ ਜੀ, ਬਿਲਕੁਲ,
ਜੇ ਇਹ ਘੰਟੇ ਨਾ ਵਧੀਆ ਗਏ ਜੀ, ਲੋਕ ਕਹਿਣਗੇ ਜੀ ਸਵਾਦ ਨਹੀਂ ਆਇਆ ਸਾਨੂੰ ਤਾਂ ਜੀ, ਇਹ ਇੱਥੇ ਘਾਟ ਸੀਗੇ ਨਾ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਬੜੀ ਵੱਡੀ ਗੱਲ ਹੋ ਜਾਂਦੀ ਹੈ ਦੇਖਿਆ ਜਾਵੇ ਤਾਂ ਜੀ।
4 ਘੰਟਿਆਂ ਦੇ ਵਿੱਚ ਅਗਲੇ ਦੇ ਸਾਰੀਆਂ ਖੁਆਇਸ਼ਾਂ ਆਪਾਂ ਨੇ ਪੂਰੀਆਂ ਕਰਨੀਆਂ ਹੁੰਦੀਆਂ ਨੇ ਜੀ, ਤਾਂ ਕਿ ਇੱਕ ਯਾਦਗਾਰ ਬਣ ਸਕੇ।
ਹਾਂਜੀ।
ਕਿਉਂਕਿ ਪੈਸੇ ਤਾਂ ਇੱਕ ਪਾਸੇ ਰਹਿ ਗਏ ਜੀ, ਇਹ ਦਿਨ ਨੇ ਨਹੀਂ ਮੁੜ ਕੇ ਅਗਲੇ ਦੀ ਜ਼ਿੰਦਗੀ 'ਚ ਆਉਣਾ।
ਯਾਦਗਾਰ ਬਣ ਸਕੇ। ਹਾਂਜੀ। ਦਿਨ ਨਹੀਂ ਮੁੜ ਕੇ ਆਉਣਾ, ਸਹੀ ਗੱਲ ਹੈ।
ਜੇ ਅੱਜ ਕੋਈ ਕਮੀ ਰਹਿ ਗਈ ਤਾਂ ਅਗਲੇ ਦੇ ਦਿਨ ਇਹ ਜ਼ਿੰਦਗੀ 'ਚ ਮੁੜ ਕੇ ਨਹੀਂ ਆਉਣਾ, ਦੁਬਾਰੇ ਕਰਨ ਵਾਲਾ ਕੰਮ ਨਹੀਂ ਹੈਗਾ।
ਸਹੀ ਗੱਲ ਹੈ, ਦੁਬਾਰੇ ਕਰਨ ਵਾਲਾ ਕੰਮ ਨਹੀਂ ਹੈਗਾ ਜੀ ਇਹ।
ਸੋ ਅਸੀਂ ਪੂਰਾ ਜ਼ੋਰ ਲਾਉਂਦੇ ਹਾਂ ਵੀ ਇਹਨੂੰ ਅਸੀਂ 100% ਅਗਲੇ ਦੀਆਂ ਆਸ਼ਾਵਾਂ 'ਤੇ ਖਰੇ ਉਤਰੀਏ।
ਹਾਂਜੀ। ਠੀਕ ਹੈ ਜੀ। ਅੱਜ ਤੱਕ ਕੋਈ ਉਨੀ ਇੱਕੀ ਤਾਂ ਨਹੀਂ ਹੋਈ ਹੈਗੀ ਜੇ ਦੇਖਿਆ ਜਾਵੇ ਤਾਂ ਜੀ?
ਨਹੀਂ ਜੀ, ਖੈਰ ਅੱਜ ਤੱਕ ਨਹੀਂ ਕੋਈ, ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੇ ਭਰਾਵਾਂ ਦੀਆਂ ਦੁਆਵਾਂ ਨਾਲ ਇਹੋ ਜਿਹੀ ਕੋਈ ਨੌਬਤ ਆਈ ਵੀ ਪਾਰਟੀ ਖੁਸ਼ ਨਾ ਹੋ ਕੇ ਗਈ ਹੋਵੇ।
ਹੋ ਵੀ ਜਾਂਦੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਖੁਸ਼ੀ ਦਾ ਕਿੱਥੋਂ ਪਤਾ ਲੱਗਦਾ ਜੀ? ਇੱਕ ਦਿਨ ਸਾਨੂੰ ਅਗਲੇ ਨੇ ਬੁੱਕ ਕਰ ਲਿਆ, ਉਦੋਂ ਉਸ ਦਿਨ ਤਾਂ ਅਗਲੇ ਨੇ ਨਿਭਾ ਹੀ ਲੈਣਾ।
ਨਵਾਈ ਲੈਣਾ ਜੀ।
ਪਰ ਪਤਾ ਕਦੋਂ ਲੱਗਦਾ ਵੀ ਤੁਸੀਂ ਕਿੰਨੇ ਕੁ ਸਕਸੈਸ ਹੋ? ਜਦੋਂ ਪ੍ਰੋਗਰਾਮ ਰਿਪੀਟ ਹੁੰਦਾ।
ਦੁਬਾਰੇ ਆਉਂਦਾ ਹਨਾ ਜੀ ਆਪਣੇ ਕੋਲੇ।
ਜਿਹੜੇ ਪਰਿਵਾਰ ਦਾ ਅੱਜ ਆਪਾਂ ਪ੍ਰੋਗਰਾਮ ਕਰ ਰਹੇ, ਇਹਨਾਂ ਦਾ ਤੀਜਾ ਪ੍ਰੋਗਰਾਮ ਹੈ, ਤਕਰੀਬਨ ਤਕਰੀਬਨ ਸਭ ਦੇ ਹੀ ਰਿਪੀਟ ਹੋ ਗਏ ਆਪਣੇ ਪ੍ਰੋਗਰਾਮ।
ਠੀਕ ਹੈ ਜੀ।
ਤੋਂ ਇਹ ਤੋਂ ਪਤਾ ਲੱਗਦਾ ਵੀ ਜੇ ਪਾਰਟੀ ਸੈਟੀਸਫਾਈ ਹੈ ਤਾਂ ਹੀ ਦੁਬਾਰਾ ਆਊ ਜੀ, ਨਹੀਂ ਦੁਬਾਰਾ ਕੌਣ ਆਉਂਦਾ?
ਸਹੀ ਗੱਲ ਹੈ। ਸਹੀ ਗੱਲ, ਵੱਡੀ ਗੱਲ ਹੈ ਜੀ, ਹਾਂ ਜੀ, ਵੱਡੀ ਗੱਲ ਹੈ ਜੀ ਦੇਖਿਆ ਜਾਵੇ ਤਾਂ ਜੀ।
ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲੇ ਕਿਹੜੇ ਕਿਹੜੇ ਯਾਨੀ ਕਿ ਖਾਣੇ ਹੁੰਦੇ ਨੇ ਜੀ, ਵੈਜ ਨਾਨ ਵੈਜ, ਕਿਵੇਂ ਕੰਮ ਕਰਦੇ ਹਾਂ ਆਪਾਂ ਜੀ?
ਤਰਸੇਮ ਜੀ, ਹਰੇਕ ਤਰ੍ਹਾਂ ਦਾ ਪ੍ਰੋਗਰਾਮ ਆਪਾਂ ਕਰਦੇ ਹਾਂ, ਵੈਜ ਵੀ, ਨਾਨ ਵੈਜ ਵੀ।
ਹਰੇਕ ਤਰ੍ਹਾਂ ਦਾ ਪ੍ਰੋਗਰਾਮ ਜੀ।
ਕੋਈ ਇਹ ਨਹੀਂ ਵੀ ਆਪਾਂ ਨੇ ਵੱਡਾ ਹਾਈ ਫਾਈ ਉਹ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਮੈਨੂ 300 ਤੋਂ ਸ਼ੁਰੂ ਹੋ ਜਾਂਦਾ, 300 ਰੁਪਏ ਪਰ ਹੈੱਡ ਤੋਂ ਸ਼ੁਰੂ ਹੋ ਜਾਂਦਾ, ਉੱਪਰ ਨੂੰ ਇਹਦੀ ਕੋਈ ਲਿਮਟ ਨਹੀਂ।
300 ਤੋਂ ਜੀ। ਕੋਈ ਲਿਮਟ ਨਹੀਂ ਜੀ।
ਦੇਖੋ, ਇਹ ਚੀਜ਼ ਦੀ ਕੋਈ ਲਿਮਟ ਨਹੀਂ ਹੈਗੀ, ਪਰ ਆਪਾਂ ਇਹ ਨਹੀਂ ਵੀ ਕੋਈ ਬਾਹਲਾ ਵੱਡਾ ਹੀ ਮਤਲਬ ਵੀ ਹਾਈ ਫਾਈ ਉਹ ਕਰਨੇ ਨੇ, ਕਿਉਂਕਿ ਸਮਾਜ ਦੇ ਵਿੱਚ ਹਰੇਕ ਤਰ੍ਹਾਂ ਦੇ ਬੰਦੇ ਹੁੰਦੇ ਨੇ, ਹਰੇਕ ਦੀ ਵੱਖਰੀ ਵੱਖਰੀ ਰਿਕੁਆਇਰਮੈਂਟ ਹੈ, ਵੱਖਰਾ ਵੱਖਰਾ ਬਜਟ ਹੈ।
ਠੀਕ ਹੈ ਜੀ। ਹਰੇਕ ਤਰ੍ਹਾਂ ਦੇ ਬੰਦੇ ਨੇ ਜੀ। ਠੀਕ ਹੈ ਜੀ।
ਲੱਖਪਤੀ ਵੀ ਨੇ ਇੱਥੇ, ਇਹਦੇ ਕਰੋੜਪਤੀ ਵੀ ਨੇ। ਸੋ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਪਊਗਾ।
ਠੀਕ ਹੈ ਜੀ।
ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਹਰੇਕ ਨੂੰ ਸੈਟੀਸਫਾਈ ਕਰੀਏ, ਚਾਹੇ ਕਿਸੇ ਦਾ ਬਜਟ ਵੱਧ ਹੈ, ਘੱਟ ਹੈ, ਮੈਨੂੰ ਛੋਟਾ ਵੱਡਾ ਹੈ, ਇਹ ਸਾਨੂੰ ਕੋਈ ਮੈਟਰ ਨਹੀਂ ਕਰਦਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਜ਼ਿਆਦਾ ਮਹਿੰਗੀ ਤਾਂ ਨਹੀਂ ਹੈਗੀ ਜੀ ਆਪਣੀ Catering ਜੇ ਦੇਖਿਆ ਜਾਵੇ ਤਾਂ ਜੀ?
ਦੇਖੋ ਜੀ, ਜਿਹੜਾ ਮੁੱਲ ਹੈ ਉਹ ਡਿਪੈਂਡ ਕਰਦਾ ਅਗਲੇ ਦੇ ਮੈਨਿਊ ਤੇ, ਗੈਦਰਿੰਗ ਕਿੰਨੀ ਹੈ, ਮੈਨਿਊ ਕਿੰਨੀ ਹੈ, ਕੀ ਕੁਝ ਲੈਣਾ ਅਗਲੇ ਨੇ, ਉੱਦਾਂ ਦੀ ਕਰ ਦਿੰਦੇ ਹਾਂ।
ਹਾਂਜੀ। ਇਹਨੇ ਤੇ ਮੈਨੂ ਦੇ ਦਿੱਤਾ। ਠੀਕ ਹੈ ਜੀ। ਹਾਂਜੀ, ਉੱਦਾਂ ਦੀ ਕਰ ਦਿੰਦੇ ਹੋ ਪ੍ਰੋਗਰਾਮ।
ਤੁਹਾਨੂੰ ਪਹਿਲਾਂ ਮੈਂ ਬੇਨਤੀ ਕੀਤੀ ਵੀ ਇਹਦਾ ਅੰਤ ਕੋਈ ਨਹੀਂ ਹੈਗਾ ਜੀ।
ਕੋਈ ਅੰਤ ਨਹੀਂ ਹੈਗਾ ਜੀ।
ਜਿੰਨਾ ਮਰਜ਼ੀ ਇਹਨੂੰ ਵਧਾ ਲਓ, ਜਿੰਨਾ ਮਰਜ਼ੀ ਸੀਮਿਤ ਕਰ ਲਓ, ਇਹ ਪਾਰਟੀ ਦੇ ਹੱਥ ਹੈ। ਜਿੰਨਾ ਅਗਲੇ ਦਾ ਬਜਟ ਹੈ, ਉਸ ਬਜਟ ਦੇ ਵਿੱਚ ਅਸੀਂ ਵਧੀਆ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਜੀ। ਬੁਕਿੰਗ ਆਪਣੀ ਕਿਵੇਂ ਕਰੀਏ ਫਿਰ ਆਪਾਂ ਜੀ?
ਬੁਕਿੰਗ ਆਪਣੀ ਲੌਂਗੋਵਾਲ ਆਪਣਾ ਆਫਿਸ ਹੈ ਜੀ, ਤੁਸੀਂ ਸਕਰੀਨ ਤੇ ਨੰਬਰ ਦੇ ਦਿਓ ਤੇ ਫੋਨ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ।
ਹਾਂਜੀ।
ਜਿਹੜਾ ਵੀ ਭਰਾ ਕੋਈ ਚਾਹੇ ਸਾਡੇ ਤੋਂ ਸਰਵਿਸ ਲੈਣਾ, ਤਾਂ ਅਸੀਂ ਹਰ ਟਾਈਮ ਹਾਜ਼ਰ ਹਾਂ ਜੀ ਸੇਵਾ 'ਚ।
ਠੀਕ ਹੈ ਜੀ। ਠੀਕ ਹੈ ਪ੍ਰਧਾਨ ਜੀ,
ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ। ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਸਾਰਿਆਂ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਬਈ ਕੋਈ ਵੀ ਪ੍ਰੋਗਰਾਮ ਕਰਨਾ ਹੋਵੇ, ਵੱਡਾ ਛੋਟਾ, ਤਾਂ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਤੁਸੀਂ ਬੁੱਕ ਕਰ ਸਕਦੇ ਹੋਗੇ। ਧੰਨਵਾਦ।